ਆਮਾਤੇੰਨ ਨੂੰ ਦੋਸ਼ੀ ਰੱਖੀ ਦਿੱਤੇ ਗਏ ਇਹ ਜੀ ਜਿਹੜਾ ਜੋਤਨਾਸ਼ ਅਵਰੋਧ ਚੱਲ ਰਿਹਾ ਵਾ ਉਹਦੀ ਲੜੀ ਦੇ ਵਿੱਚ ਮਾਨਜੋਗ ਐਸਐਸਪੀ ਸਾਹਿਬ ਜੀ ਦੀਆਂ ਸਖਤ ਹਦਾਇਤਾਂ ਦੇ ਅਨੁਸਾਰ ਅਸੀਂ ਕੱਲ ਜਿਹੜੇ ਹੌਟਸਪੌਟ ਦੇ ਉੱਤੇ ਰੇਡ ਕਰ ਰਹੇ ਸੀ ਡਰੱਗਸ ਹੌਟਸਪੌਟ ਜਿਹੜੇ ਆ ਤੇ ਇਸ ਮਹਿਮ ਦੌਰਾਨ ਸਾਨੂੰ ਜਿਹੜਾ ਵਾ ਕਾਮਯਾਬੀ ਮਿਲੀ ਆ ਰਣਜੀਤ ਸਿੰਘ ਉਰਫ ਮਾਣਾ ਪੁੱਤਰ ਰੇਸ਼ਮ ਸਿੰਘ ਵਾਸੀ ਇਬਰਾਹਿਮਪੁਰਾ ਜਿਹੜਾ ਵਾ ਇਹਨੂੰ ਅਸੀਂ 9 ਗ੍ਰਾਮ ਹੈਰੋਇਨ ਤੇ ਡਰੱਗ ਮੰਨੀ ਇੱਕ ਇਲੈਕਟ੍ਰਿਕ ਕੰਡਾ ਉਹਦੇ ਸਮੇਤ ਗ੍ਰਿਫਤਾਰ ਕੀਤਾ ਵਾ ਇਹ ਇਹ ਜਿਹੜਾ ਲੜਕਾ ਵਾ ਇਹ کافی ਸਾਡੇ ਰਡਾਰ ਤੇ ਸੀਗਾ ਕਿਉਂਕਿ ਲੋਕਾਂ ਨੇ ਇਹਦੀ ਬਹੁਤ ਸ਼ਿਕਾਇਤ ਕੀਤੀ ਸੀ ਕਿ ਇਹ 100-100 50-50 ਲੜਕਿਆਂ ਨੂੰ ਡੇਲੀ ਜਿਹੜੀ ਆ ਹੈਰਵਨ ਸਪਲਾਈ ਕਰਦਾ ਤੇ ਉਹ ਗਾਂ ਇੰਜੈਕਟ ਕਰਕੇ ਤੇ ਲਾਉਂਦੇ ਆ ਜਿਸ ਦੇ ਨਾਲ ਉਹਨਾਂ ਦੀ ਸਿਹਤ ਦਾ ਨੁਕਸਾਨ ਹੁੰਦਾ ਸੀ ਪਲੱਸ ਜਿਹੜੀਆਂ ਓਵਰਡੋਜ਼ ਡੈਥ ਵੀ ਹੁੰਦੀਆਂ ਸੀ ਅਸੀਂ ਫਿਰ ਕੱਲ ਟਰੈਪ ਲਾ ਕੇ ਤੇ ਇਹਨੂੰ ਜਿਹੜਾ ਰੰਗੇ ਇੱਥੇ ਕਾਬੂ ਕਰਕੇ ਤੇ ਇਹਦੇ ਤੇ ਮੁਕੱਦਮਾ ਦਰਜ ਕਰਕੇ ਇਹਨੂੰ ਗ੍ਰਿਫਤਾਰ ਕਰਕੇ ਪੁੱਛਗਿੱਛ ਕੀਤੀ ਆ ਇਹਦੇ ਤੋਂ ਗਾਂ ਅਸੀਂ ਤਿੰਨ ਬੰਦੇ ਹੋਰ ਨੋਮੀਨੇਟ ਕੀਤੇ ਆ ਜਿਹੜੇ ਜਿਨ੍ਹਾਂ ਦੇ ਖਿਲਾਫ ਪਹਿਲਾਂ ਹੀ ਸੇਫ ਪੋਰਟਲ ਦੇ ਉੱਤੇ ਸ਼ਿਕਾਇਤ ਆ ਚੁੱਕੀ ਆ ਉਹਨਾਂ ਨੂੰ ਇਹ ਦਾ ਸਪਲਾਈ ਕਰਦਾ ਸੀਗਾ ਕਿ ਤੁਸੀਂ ਮੇਰਾ ਸਮਾਨ ਵੇਚੋ ਉਹ ਵੀ ਅਸੀਂ ਜਿਹੜੇ ਆ ਅੱਜ ਰੇਡ ਕਰਕੇ ਤੇ ਗ੍ਰਿਫਤਾਰ ਕਰਕੇ ਤੇ ਉਹਨਾਂ ਦੀ ਪੁੱਛਗਿੱਛ ਵੀ ਕਰਾਂਗੇ ਇਸ ਤੋਂ ਇਲਾਵਾ ਇੱਕ ਮੁਕਦਮੇ ਦੇ ਵਿੱਚ ਅਸੀਂ ਆਕਾਸ਼ਦੀਪ ਸਿੰਘ ਓਵਰਡੋਜ ਦਾ ਮੁਕਦਮਾ ਸੀਗਾ ਉਹ ਪਕੌੜਾ ਚੱਲਿਆ ਆ ਰਿਹਾ ਸੀ ਉਹਨੂੰ ਗ੍ਰਿਫਤਾਰ ਕੀਤਾ ਵਾ ਉਹ ਲਖੂਵਾਲ ਦਾ ਵਾ ਹੁਣ ਵੀ ਉਹ ਨਸ਼ਾ ਤਸਕਰੀ ਕਰਦਾ ਸੀਗਾ ਤੇ ਲਖੂਵਾਲ ਪਿੰਡ ਜਿਹੜਾ ਕਿ ਹਾਟ ਡਰੱਗ ਦਾ ਬਹੁਤ ਵੱਡਾ ਹਾਟ ਸਪੌਟ ਆ ਆਕਾਸ਼ਦੀਪ ਨੂੰ ਗ੍ਰਿਫਤਾਰ ਕਰਨ ਦੇ ਨਾਲ ਉਸ ਪਿੰਡ ਦੇ ਵਿੱਚ ਕਾਫੀ ਜਿਹੜਾ ਸਕੂਨ ਪ੍ਰਾਪਤ ਹੋਇਆ ਵਾ ਕਿਹੜਾ ਕਿਹੜਾ ਮਕਦਮਾ ਦਰਜ ਸੀ ਇਹਦੇ ਉਹ ਓਵਰਡੋਜ਼ ਦਾ ਮਕਦਮਾ ਵਾ ਜੀ 162 ਨੰਬਰ 162/24 ਮੌਤ ਹੋਈ ਸੀ ਹਾਂ ਬਿਲਕੁਲ ਜੀ ਉਹਦੇ ਚ ਇੱਕ ਲੜਕੇ ਦੀ ਟੀਕਾ ਲਾਉਣ ਨਾਲ ਮੌਤ ਹੋਈ ਸੀ ਉਹਦੇ ਚ ਹੀ ਉਹਦੇ ਚ ਹੀ ਇਹਨੂੰ ਅਰੈਸਟ ਕੀਤਾ ਜੀ ਇਸ ਤੋਂ ਇਲਾਵਾ ਇੱਕ ਅਨਾਮੀ ਗੈਂਗਸਟਰ ਜਿਹੜਾ ਵਾ ਗੁਰਪਿੰਦਰ ਸਿੰਘ ਲਾਹੌਰੀਆ ਬੌਲੀਆਂ ਦਾ ਵਾ ਇਹਨੂੰ ਵੀ ਅਸੀਂ 125 ਨੰਬਰ ਮਕਦਮੇ ਦੇ ਵਿੱਚ ਜਿਹੜਾ ਗ੍ਰਿਫਤਾਰ ਕਰਕੇ ਤੇ ਅੱਜ ਅਦਾਲਤ 'ਚ ਪੇਸ਼ ਕਰ ਰਹੇ ਹਾਂ। ਕਿਹੜੀਆਂ ਬਵਾਦਤਾਂ ਵਿੱਚ ਸ਼ਾਮਲ ਜਿਹੜਾ ਗ੍ਰਿਫਿੰਦਰ ਲੋਰੀਆ ਬੈਂਕਰ ਪਰਹਿ ਗਿਆ। ਇਹ ਹੈਪੀ ਪਸ਼ੀਏ ਦੇ ਨਾਲ ਰਿਲੇਟਡ ਸੀਗਾ ਤੇ ਹੈਪੀ ਪਸ਼ੀਏ ਦਾ ਜਿਹੜਾ ਵੀ ਕੋਈ ਵੈਪਨ ਵਗੈਰਾ ਜਾਂ ਪੁਛ ਜੜੀਆਂ ਪ੍ਰੋਥੀਆਂ-ਪ੍ਰੋਥੀਆਂ ਸੀਗੀਆਂ ਉਹਦੀ ਇੱਥੇ ਕੰਮ ਕਰਦਾ ਸੀ ਉਹਦੇ ਟਾਈਮ ਤੇ ਉਹਦੇ ਇਸ਼ਾਰਿਆਂ ਤੋਂ ਕੋਈ ਬਰਾਮਦਗੀ ਹੋਈ ਹੋਂ ਅੰਦਰ ਪੜਗਾ ਕਿਹੜੇ ਨਹੀਂ ਅਜੇ ਗ੍ਰਿਫਤਾਰ ਕੀਤਾ ਵਾ ਪੁੱਛਗਿਛ ਕਰਕੇ ਫਿਰ ਨੈਕਸਟ ਜਿਹੜਾ ਵਾ ਅਸੀਂ ਦੋ ਜੀ ਦੇ ਕੋਈ ਨਮਾ ਨਿਤ ਸਪਰਾ ਲਗਾ ਕਿ ਇਹਨੇ ਉਹਦੇ ਜਿਹੜੇ ਹਜ਼ਾਰ ਸਪਲਾਈ ਕੀਤੇ ਹਾਂ ਹਾਂਜੀ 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 ਇਹਨੇ ਦੱਸਿਆ ਬੁੱਢਲੀ ਪੁੱਛ ਗਿਸ਼ ਕਿ ਮੈਂ ਇਹਦੇ ਚ ਜਿਹੜਾ ਵੈਪਨ ਜਿਹੜੇ ਉਹਦੇ ਆ ਉਹ ਮੈਂ ਦਾ ਸਪਲਾਈ ਕਰਦਾ ਰਿਹਾ ਹਾਂ ਤਾਂ ਪਤਾ ਲੱਗੂ ਕਿੰਨੇ ਕਿ ਵੈਪਨ ਸਪਲਾਈ ਕੀਤੇ ਇਹ ਹੁਣ ਪੁੱਛ ਗਿਸ਼ ਕਰਾਂਗੇ ਬਰੀਕੀ ਨਾਲ ਪੰਜ ਵੈਪਨ ਦੱਸਦਾ ਵਾ ਬਾਕੀ ਕਰਾਂਗੇ ਪੁੱਛ ਗਿਸ਼ ਬਰੀਕੀ ਨਾਲ ਆਮ ਤੌਰ ਤੇ ਨਰੂ ਦੋਸ਼ੀ ਰੱਖ ਦਿੱਤੇ ਗਏ ਇਹ ਜੀ ਜਿਹੜਾ ਜੋਧਨਾਸ਼ ਅਵਰੋਧ ਚੱਲ ਰਿਹਾ ਵਾ ਉਹਦੀ ਲੜੀ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਜੀ ਦੀਆਂ ਸਖਤ ਹਦਾਇਤਾਂ ਦੇ ਅਨੁਸਾਰ ਅਸੀਂ ਕੱਲ ਜਿਹੜੇ ਹੌਟਸਪੌਟ ਦੇ ਉੱਤੇ ਰੇਡ ਕਰ ਰਹੇ ਸੀ ਡਰੱਗਸ ਹੌਟਸਪੌਟ ਜਿਹੜੇ ਆ ਤੇ ਇਸ ਮਹਿਮਦਾਨ ਸਾਨੂੰ ਜਿਹੜਾ ਵਾ ਕਾਮਯਾਬੀ ਮਿਲੀ ਆ ਰਣਜੀਤ ਸਿੰਘ ਉਰਫ ਮਾਣਾ ਪੁੱਤਰ ਰੇਸ਼ਮ ਸਿੰਘ ਵਾਸੀ ਇਬਰਾਹਿਮਪੁਰਾ ਜਿਹੜਾ ਵਾ ਇਹਨੂੰ ਅਸੀਂ 9 ਗ੍ਰਾਮ ਹੈਰੋਇਨ ਤੇ ਡਰੱਗ ਮੰਨੀ ਇੱਕ ਇਲੈਕਟ੍ਰਿਕ ਕੰਡਾ ਉਹਦੇ ਸਮੇਤ ਗ੍ਰਿਫਤਾਰ ਕੀਤਾ ਵਾ ਇਹ ਇਹ ਜਿਹੜਾ ਲੜਕਾ ਵਾ ਇਹ ਕਾਫੀ ਸਾਡੇ ਰਡਾਰ ਤੇ ਸੀਗਾ ਕਿਉਂਕਿ ਲੋਕਾਂ ਨੇ ਇਹਦੀ ਬਹੁਤ ਸ਼ਿਕਾਇਤ ਕੀਤੀ ਸੀ ਕਿ ਇਹ 100-100 50-50 ਲੜਕਿਆਂ ਨੂੰ ਡੇਲੀ ਜੜੀ ਆ ਹਰ ਵਨ ਸਪਲਾਈ ਕਰਦਾ ਤੇ ਉਹ ਗਾਂ ਇੰਜੈਕਟ ਕਰਕੇ ਤੇ ਲਾਉਂਦੇ ਆ ਜਿਹਦੇ ਨਾਲ ਉਹਨਾਂ ਦੀ ਸਿਹਤ ਦਾ ਨੁਕਸਾਨ ਹੁੰਦਾ ਸੀ ਪਲੱਸ ਜਿਹੜੀਆਂ ਓਵਰਡੋਜ਼ ਡੈਥ ਵੀ ਹੁੰਦੀਆਂ ਸੀਗੀਆਂ ਅਸੀਂ ਫਿਰ ਕੱਲ ਟਰੈਪ ਲਾ ਕੇ ਤੇ ਇਹਨੂੰ ਜਿਹੜਾ ਰੰਗੇ ਇੱਥੇ ਕਾਬੂ ਕਰਕੇ ਤੇ ਇਹਦੇ ਤੇ ਮੁਕੱਦਮਾ ਦਰਜ ਕਰਕੇ ਇਹਨੂੰ ਗ੍ਰਿਫਤਾਰ ਕਰਕੇ ਪੁੱਛਗਿੱਛ ਕੀਤੀ ਆ ਇਹਦੇ ਤੋਂ ਗਾਂ ਅਸੀਂ ਤਿੰਨ ਬੰਦੇ ਹੋਰ ਨੋਮੀਨੇਟ ਕੀਤੇ ਆ ਜਿਹੜੇ ਜਿਨ੍ਹਾਂ ਦੇ ਖਿਲਾਫ ਪਹਿਲਾਂ ਹੀ ਸੇਫ ਪੋਰਟਲ ਦੇ ਉੱਤੇ ਸ਼ਿਕਾਇਤ ਆ ਚੁੱਕੀ ਆ ਉਹਨਾਂ ਨੂੰ ਇਹ ਗਾਂ ਸਪਲਾਈ ਕਰਦਾ ਸੀਗਾ ਕਿ ਤੁਸੀਂ ਮੇਰਾ ਸਮਾਨ ਵੇਚੋ ਉਹ ਵੀ ਅਸੀਂ ਜਿਹੜੇ ਆ ਅੱਜ ਰੇਡ ਕਰਕੇ ਤੇ ਗ੍ਰਿਫਤਾਰ ਕਰਕੇ ਤੇ ਉਹਨਾਂ ਦੀ ਪੁੱਛਗਿੱਛ ਵੀ ਕਰਾਂਗੇ ਇਸ ਤੋਂ ਇਲਾਵਾ ਇੱਕ ਮੁਕਦਮੇ ਦੇ ਵਿੱਚ ਅਸੀਂ ਆਕਾਸ਼ਦੀਪ ਸਿੰਘ ਓਵਰਡੋਜ ਦਾ ਮੁਕਦਮਾ ਸੀਗਾ ਉਹ ਪਕੌੜਾ ਚੱਲੇ ਆ ਰਿਹਾ ਸੀ ਉਹਨੂੰ ਗ੍ਰਿਫਤਾਰ ਕੀਤਾ ਵਾ ਉਹ ਲੱਖੂਵਾਲ ਦਾ ਵਾ ਹੁਣ ਵੀ ਉਹ ਨਸ਼ਾ ਤਸਕਰੀ ਕਰਦਾ ਸੀਗਾ ਤੇ ਲੱਖੂਵਾਲ ਪਿੰਡ ਜਿਹੜਾ ਕਿ ਹਾਟ ਡਰੱਗ ਦਾ ਬਹੁਤ ਵੱਡਾ ਹਾਟ ਸਪੌਟ ਆ ਆਕਾਸ਼ਦੀਪ ਨੂੰ ਗ੍ਰਿਫਤਾਰ ਕਰਨ ਦੇ ਨਾਲ ਉਸ ਪਿੰਡ ਦੇ ਵਿੱਚ ਕਾਫੀ ਜਿਹੜਾ ਸਕੂਨ ਪ੍ਰਾਪਤ ਹੋਇਆ ਵਾ ਕਿਹੜਾ ਕਿਹੜਾ ਮਕਦਮਾ ਦਰਜ ਸੀ ਇਹ ਉਹ ਓਵਰਡੋਜ ਦਾ ਮਕਦਮਾ ਵਾ ਜੀ 162 ਨੰਬਰ 162/24 ਉਹ ਮੌਤ ਹੋਈ ਸੀ ਹਾਂ ਬਿਲਕੁਲ ਜੀ ਉਹਦੇ ਚ ਇੱਕ ਲੜਕੇ ਦੀ ਟੀਕਾ ਲਾਉਣ ਨਾਲ ਮੌਤ ਹੋਈ ਸੀ ਉਹਦੇ ਚ ਹੀ ਉਹਦੇ ਚ ਹੀ ਇਹਨੂੰ ਅਰੈਸਟ ਕੀਤਾ ਜੀ ਇਸ ਤੋਂ ਇਲਾਵਾ ਇੱਕ ਅਨਾਮੀ ਗੈਂਗਸਟਰ ਜਿਹੜਾ ਵਾ ਗੁਰਪਿੰਦਰ ਸਿੰਘ ਲਾਹੌਰੀਆ ਬੌਲੀਆਂ ਦਾ ਵਾ ਜਿਹਨੂੰ ਵੀ ਅਸੀਂ 125 ਨੰਬਰ ਮਕਦਮੇ ਦੇ ਵਿੱਚ ਜਿਹੜਾ ਗ੍ਰਿਫਤਾਰ ਕਰਕੇ ਤੇ ਅੱਜ ਦਾਖਲ ਪੇਸ਼ ਕਰ ਰਹੇ ਹਾਂ ਕਿਹੜੀਆਂ ਵਾਰਤਾਂ ਵਿੱਚ ਸ਼ਾਮਲ ਜਿਹੜਾ ਗੁਰਪਿੰਦਰ ਲਾਹੌਰੀਆ ਗ੍ਰਿਫਤਾਰਪ ਬਹਿ ਗਿਆ ਇਹ ਹੈਪੀ ਪਛੀਏ ਦੇ ਨਾਲ ਰਿਲੇਟਡ ਸੀਗਾ ਤੇ ਹੈਪੀ ਪਛੀਏ ਦਾ ਜਿਹੜਾ ਵੀ ਕੋਈ ਵੈਪਨ ਵਗੈਰਾ ਜਾਂ ਕੁਛ ਜੜੀਆਂ ਫਰੋਤੀਆਂ ਫਰੋਤੀਆਂ ਸੀਗੀਆਂ ਉਹਦੀ ਇੱਥੇ ਕੰਮ ਕਰਦਾ ਸੀ ਉਹਦੇ ਟਾਈਮ ਤੇ ਉਹਦੇ ਇਸ਼ਾਰਿਆਂ ਤੋਂ ਬਰਾਬਰੀ ਹੋਈ ਉਹ ਅੰਦਰ ਪੜਗਾ ਕਿਹੜੇ ਨਹੀਂ ਅਜੇ ਗ੍ਰਫਤਾਰ ਕੀਤਾ ਵਾ ਪੁੱਛਗਿਛ ਕਰਕੇ ਫਿਰ ਨੈਕਸਟ ਜਿਹੜਾ ਵਾ ਅਸੀਂ ਦੋਰੀਏ ਕੋਈ ਨੰਮਾ ਕੁਝ ਪੜਾ ਲਗਾ ਕਿ ਇਹਨੇ ਉਹਦੇ ਲਈ 20000 ਸਪਲਾਈ ਕੀਤੇ ਹਾਂਜੀ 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 ਇਹਨੇ ਦੱਸਿਆ ਬੁੱਢਲੀ ਪੁੱਛਗਿਛ ਕਿ ਮੈਂ ਇਹਦੇ ਜਿਹੜਾ ਵੈਪਨ ਜਿਹੜੇ ਉਹਦੇ ਆ ਉਹ ਮੈਂ ਦਾ ਸਪਲਾਈ ਕਰਦਾ ਰਹਾਂ ਤਾਂ ਪਤਾ ਲੱਗੂ ਕਿੰਨੇ ਕਿ ਵੈਪਨ ਸਪਲਾਈ ਕੀਤੇ ਇਹ ਹੁਣ ਪੁੱਛਗਿਸ਼ ਕਰਾਂਗੇ ਬਰੀਕੀ ਨਾਲ ਪੰਜ ਵੈਪਨ ਦੱਸਦਾ ਵਾ ਬਾਕੀ ਕਰਾਂਗੇ ਪੁੱਛਗਿਸ਼ ਬਰੀਕੀ